ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਆ। ਇਸ ਟਾਈਮ ਅਸੀਂ ਬੈਠੇ ਹੋਏ ਹਾਂ ਲਾਇਬ੍ਰੇਰੀ ਦੇ ਵਿੱਚ, ਬਿਬਲੋਤੇਕਾ, ਤੇ ਅੱਜ ਹੈਗੀ ਰਸਮ ਦੀ ਇੱਥੇ ਸਕੂਲ ਦੇ ਵਿੱਚ ਪੇਰੈਂਟਸ ਮੀਟਿੰਗ। ਉਹ ਹੈਗੀ ਹੈ ਪੰਜ ਵਜੇ, ਇਹਨਾਂ ਨੂੰ ਛੁੱਟੀ ਹੋ ਜਾਂਦੀ ਚਾਰ ਵਜੇ। ਹੁਣ ਇੱਕ ਘੰਟਾ ਵੇਟ ਕਰ ਰਹੇ ਹਾਂ ਅਸੀਂ। ਇਹ ਇਹਨੇ ਖੇਡ ਖੂਡ ਰਹੇ ਹਾਂ ਜੋਬਨ ਦੇ ਨਾਲ ਤੇ ਨਾਲੇ ਮਾੜਾ ਮੋਟਾ ਪੜ੍ਹੀ ਜਾਂਦੀ ਹੈ। ਗਰਮੀ ਹੈ ਨਾ ਉਰੇ, ਹੀਟ ਛੱਡੀ ਹੋਈ ਲੱਗਦੀ ਹੈ। ਹੂੰ। ਜੋਬਨ ਵਾਸਤੇ ਹੈ ਕੋਈ ਖੇਡ?
ਜੋ ਮੈਨੇ ਦੂਏ ਦੇ ਹੱਥਾਂ 'ਚ ਖੋਹਣੀ ਹੁੰਦੀ ਆ।
ਸਹੀ ਗੱਲ, ਜਿਹੜੀ ਰਸਮ ਦੇ ਹੱਥ 'ਚ ਉਹੀ ਇਹਨੂੰ ਵਧੀਆ ਲੱਗਦੀ ਹੈ।
ਆਉਂਦੀ ਪਈ ਰਸਮ।
ਅੱਛਾ, ਮਿਊਜ਼ਿਕ ਵੀ ਇਹ 'ਚ
ਜਿਹੜੀਆਂ ਨਹੀਂ।
ਜੀ।
ਮੈਂ ਬੋਲਦਾ ਹੀ ਦੇਖਿਆ,
ਜਿਹੜੀ ਬੁੱਕਸ ਆ ਨਾ, ਇਹਨਾਂ ਦੇ ਉੱਪਰ ਟਾਇਰ ਲੱਗੇ ਹੋਏ ਥੱਲੇ, ਦੇਖੋ, ਜਵਾਕਾਂ ਨੂੰ ਆਪਣੇ ਵੱਲ ਖਿੱਚਣ ਵਾਸਤੇ।
ਮੈਂ ਬੋਲਦਾ ਏ।
ਦੇਖ ਲਓ ਕਿੰਨੀ ਵਧੀਆ ਚੀਜ਼ ਬਣਾਈ ਉਹਨਾਂ ਨੇ। ਜਦੋਂ ਬੱਚੇ ਆਉਂਦੇ ਆ ਫਿਰ ਇਹ ਚੀਜ਼ ਜ਼ਰੂਰ ਚੱਕਦੇ ਆ ਤੇ ਵਿੱਚ ਦੇਖਦੇ ਆ, ਪੜ੍ਹਦੇ ਆ। ਇਹ ਬਿਜਲੀ ਦੇ ਫੂਕ ਵਾਲੇ ਆ ਇਹ, ਜਿਹੜੇ ਅੱਗ ਉੱਗ ਬੁਝਾਉਣ ਵਾਲੀ, ਉਹ ਵਾਲੀ ਬੁੱਕ ਬਣਾਈ ਵੀ ਆ। ਆਹ ਵਾਲੀ ਕਾਹਦੀ? ਇਹ ਪੁਲਿਸ ਵਾਲੀ ਲੱਗਦੀ ਹੈ। ਹਾਂ, ਲਾ ਪੁਲਿਸੀਆ। ਖੋਲ੍ਹਾਂ ਇਹਨੂੰ। ਹੂੰ ਇਹ ਰਸਮ ਗੇਮ ਲਿਆਈ ਇੱਕ। ਤੂੰ ਹੁਣ ਉੱਪਰ ਘੁੰਮ ਕੇ ਆਉਂਗੀ? ਚੱਲ ਆ ਜਾ ਫਿਰ, ਹੁਣ ਅਸੀਂ ਗੇਮ ਖੇਡੂਗੇ। ਖੇਡ
ਆਪਾਂ ਨੂੰ ਇੱਕ ਕਲਰ ਲਓ, ਕਲਰ ਇਹਨਾਂ ਸੇ
ਉਹ ਖੜ ਜਾ।
ਸਾਰੇ ਪਿੰਕ ਚੱਕਣੇ ਆ, ਛੋਟੇ ਵੀ ਬੜੇ ਵੀ, ਠੀਕ ਆ?
ਓਕੇ,
ਪਹਿਲਾਂ ਮੇਰੀ ਗੱਲ, ਮੈਂ ਆ ਲੈਣਾ ਆਹ, ਠੀਕ ਆ?
ਚਲ।
ਮੈਂ ਹਨਾ ਹੋਰ ਕੋਈ ਨਹੀਂ, ਜੇ ਮੈਂ ਹੋਰ ਲੈ ਤਾਂ ਜੇ ਮੈਂ ਆ ਚੱਕ ਲਿਆ ਮੈਂ ਪੈਰ ਤੇ ਜੇ ਮੈਂ ਚੱਕ ਲਿਆ ਮੈਂ ਪੈਰ
ਅੱਛਾ, ਜੇ ਤਾਂ ਮੇਰੇ ਵਾਲਾ ਚੱਕ ਲੈ ਰੰਗ, ਫਿਰ ਤੂੰ ਪੈਸੋਂ ਆ।
ਹੂੰ ਜੋ ਆ ਵੀ ਚੱਕ ਲਿਆ।
ਓਕੇ, ਠੀਕ ਹੈ ਬਈ। ਜਿਹਨੇ ਮੇਰਾ ਰੰਗ ਚੱਕ ਲਿਆ, ਮੇਰਾ ਰੰਗ ਆਹ ਵਾਲਾ, ਇਹਦਾ ਰੰਗ ਆਹ ਵਾਲਾ।
ਨਹੀਂ, ਆ ਵਾਲਾ
ਆਹ ਗੋਲਡਨ ਤੇਰਾ, ਠੀਕ ਹੈ। ਚੱਲ ਫਿਰ ਮੁਸ਼ਕਿਲ ਆ ਕਰ ਦੇ।
ਲੈ ਲਾ।
ਚੱਲ ਜੋਬਨ, ਤੇਰੀ ਵਾਰੀ ਆ ਹੁਣ।
ਤੇਰਾ ਵੇੜਦੇ ਆ ਸਾਰੇ, ਵੇੜਦੇ ਚੱਕ।
ਤੇਰੇ ਬੈਰ ਤੇ ਜੋਬਨ, ਬੈਰ ਤੇ ਚੱਕ ਸਾਰੇ।
ਠੀਕ ਆ, ਹੁਣ ਮੇਰਾ ਵੇੜਦੇ।
ਉਹ ਬਰਾਵੋ, ਉਹ ਬਰਾਵੋ ਜੋਬਨ, ਇਹ ਜੋਬਨ ਚੱਕਦੇ ਅਸਲ।
ਓ ਬਰਾਵੋ, ਸਾਰੇ ਕੇ ਇੱਥੇ ਰੱਖ ਸਕਦਾ।
ਅੱਛਾ, ਬਾਹਰ ਰੱਖ ਸਕਦੇ।
ਹੂੰ ਆ ਮੇਰਾ
ਓਕੇ, ਚੱਲ ਬਾਕੀ ਵੀ ਕੱਢ ਆਪਣੇ। ਉਹ ਪੈਰ ਸੋ ਜਿਹਦੇ ਪਹਿਲਾਂ ਖਾਲੀ ਹੋ ਗਈ ਨਾ ਪਲੇਟ ਚੋਂ, ਉਹ ਵੀਨ ਤੋਂ ਆ।
ਉਹ ਮੇਰੇ
ਜਿਹਦੀ ਪਲੇਟ ਪਹਿਲਾਂ ਖਾਲੀ ਹੋ ਗਈ ਉਹ ਆ।
ਤੁਹਾਡਾ ਤੇਰਾ ਹੈ, ਤੁਹਾਡਾ ਤੁਹਾਡਾ ਵੇੜ ਵੇੜ
ਮੇਰੇ ਹੈਗੇ ਆ ਵਾਲੇ।
ਆਹ ਕਰ ਲੈ ਤੂੰ ਆ ਵਾਲੇ, ਆਹ ਰਸਮ ਦੇ ਆ ਵਾਲੇ ਤਾਂ ਆਹ ਤੂੰ ਕਰ ਲੈ।
ਠੀਕ ਆ।
ਚੱਲ ਪੈਰ ਸੋ
ਉਹ ਉਹ ਮੇਰੇ ਨਾਲ ਉਹ ਮੇਰੇ ਸਾਥ।
ਛੋਟੇ ਪਰ ਆ ਕੇ ਪੰਗਾ ਅੜਨਾ ਛੋਟਾ ਨਾ, ਵਿੱਚ ਨਹੀਂ ਪਾਉਣੇ।
ਜੋਬਨ ਵਿੱਚ ਪਾ ਪੁੱਤ ਆ ਵੀ।
ਜਿਹਨੇ ਪਹਿਲਾਂ ਖਾਲੀ ਕਰਤੀ ਉਹ ਜਿੱਤੇ ਆ। ਬਾਹਰ ਕੱਢ ਕੇ ਰੱਖਣੇ ਆ ਉਹ ਇੱਕਣਾ। ਜਿਹਨੇ ਪਹਿਲਾਂ ਪਲੇਟ ਚੋਂ ਬਾਹਰ ਕੱਢਤੇ ਉਹ ਵੀਨ ਤੋਂ ਆ। ਨੋ, ਨਹੀਂ ਨਹੀਂ, ਬਚ ਗਈ, ਬਚ ਗਈ।
ਹਾਂ, ਹਿਲਾਉਣਾ ਥੋੜਾ।
ਨਾ ਦੋ ਪਾਪਾ ਆਨੂੰ ਆਨੂੰ
ਦੋ ਵਾਰ ਕਰ ਸਕਦੇ ਆ। ਓਕੇ, ਇਹ ਆਪਣੀ ਕਾਨੂੰਨ ਬਣਾਈ ਜਾਂਦੀ ਹੈ। ਚੱਕ, ਮੇਰੀ ਵਾਰੀ ਆਉਣ।
ਨੋ ਜਬ ਇੱਥੇ ਨਹੀਂ ਬਹਿ ਸਕਦੇ ਪਾਪਾ, ਤੁਹਾਨੂੰ ਪਤਾ ਰੈਬਿਟ ਤੇ ਵੀ ਬਹਿ ਸਕਦੇ ਆ।
ਹੂੰ
ਰੱਖ ਬਾਹਰ ਰੱਖ ਲੋ।
ਉਹ ਖੜ ਜਾ ਵੈਸੇ, ਮੇਰੇ ਤੇ ਆ ਗਏ ਪੁੱਤ।
ਹੁਣ ਮੈਂ ਉਹ ਮੇਰੇ
ਪੈਰ
ਜੀ ਮੇਰੇ ਦੋ ਰਹਿ ਗਏ ਸਿਰਫ।
ਬਰਾਵੋ, ਤੂੰ ਮੇਰੀ ਬਾਰੇ।
ਨਾ, ਮੇਰੀ ਆ ਹੁਣ।
ਹਾਂ,
ਮੇਰੇ ਕਿਹੜੇ ਤੇ ਹਰੇ ਜਿਹੇ ਨਾ।
ਆਹ ਵਾਲਾ ਤੇਰਾ ਉਹ ਬੱਲੇ
ਪਾਪਾ ਹੋ ਜੋ ਉਹ
ਗੋਦੀ ਬਣਾ ਜਾ, ਆ ਜਾ ਆ ਜਾ ਆ ਜਾ।
ਓ
ਲੋ ਜੀ, ਬਿਬਲਾ ਤੇ ਇੱਕੋ ਚ ਹੁਣ ਬਾਹਰ ਆ ਗਏ ਅਸੀਂ ਤੇ ਹੁਣ ਜਾ ਰਹੇ ਹਾਂ ਗੱਡੀ ਵੱਲ ਨੂੰ। ਅੱਜ ਯਾਰ ਧੁੱਪ ਬੜੀ ਆ, ਉਹ ਤਾਂ ਗਰਮੀ ਗਰਮੀ ਹੋਈ ਪਈ। ਹਾਂ, ਕਿੱਦਾਂ ਗਰਮੀ ਲੱਗ ਰਹੀ ਹੈ। ਸ਼ਾਮ ਦੇ ਪੰਜ ਸਵਾ ਪੰਜ ਦਾ ਟਾਈਮ ਹੋ ਗਿਆ, ਹਜੇ ਵੀ ਗਰਮੀ ਲੱਗ ਰਹੀ ਹੈ। ਹਾਂ, ਦਿਖਾ ਲਿਓ ਜੀ, ਸੈਂਸਾ ਗੁਰਦਾਰੇ ਕਰ ਰਿਹਾ ਹੈ। ਦੇਖ ਲਿਆ ਪੁੱਤ ਹੁਣ?
ਪਾਪਾ, ਉਹ ਵਾਲਾ ਬੜਾ ਆ ਗਿਆ ਜਿੱਦਾਂ ਆਪਾਂ
ਹਾਂ, ਲਾਗੋ ਵਾਲਾ ਬਲੌਗ ਦੇਖ ਲਿਆ, ਬਰਾਵੋ।
ਉਹ ਲਾਗੋ ਬੜਾ ਕਰਾ ਮਤਲਬ ਹਨਾ ਹਨਾ ਉਹ ਲਾਗ ਲਾਗੂ ਹੋਇਆ
ਹਾਂ ਮੈਂ ਜਿਹਨੇ ਗੱਲ ਸੁਣ ਲਓ ਪਹਿਲਾਂ, ਤੇਰਾ ਸੰਗੂ ਇੱਧਰ ਮੂੰਹ ਕਰਾਂ। ਗੱਡੀ ਦੇ ਵਿੱਚ ਗੰਦ ਨਹੀਂ ਪੈਣਾ ਚਾਹੀਦਾ, ਬਹੁਤ ਗੰਦ ਪਾਉਣ ਲੱਗ ਗਏ ਤੁਸੀਂ ਹੁਣ। ਅੱਛਾ ਹਾਂ, ਪਹਿਲਾਂ ਨਹੀਂ ਤੁਹਾਡਾ ਹੀ ਪਾਇਆ ਵਾ ਇਹ।
ਕਰ ਪਹਿਲਾਂ ਹੀ
ਲੋ ਜੀ, ਹੁਣ ਜਾ ਰਹੇ ਹਾਂ ਅਸੀਂ ਰਸਮ ਨੂੰ Pronto soccorso ਲੈ ਕੇ। ਇਹਦਾ ਗਲ ਜਾ ਦੁਖੀ ਜਾਂਦਾ, ਕਈ ਦਿਨਾਂ ਦਾ ਕਹੀ ਜਾਂਦੀ ਪਾਪਾ ਮੇਰੇ ਗਲ 'ਚ ਕੋਈ ਫਸਿਆ ਹੋਇਆ। ਮੈਂ ਚੱਲ ਦਿਖਾਏ ਲਿਆਉਣੇ ਆ ਯਾਰ। ਲੋ ਜੀ, ਹਸਪੀਟਲ ਪਹੁੰਚੇ ਹੁਣ ਆਪਾਂ ਇੱਥੇ। ਰਸਮ ਕੱਲ ਪਰਸੋਂ ਦੀ ਕਹੀ ਜਾਂਦੀ ਆ ਵੀ ਮੇਰੇ ਪਾਪਾ ਗਲ 'ਚ ਕੁਝ ਫਸਿਆ ਹੋਇਆ। ਮੈਂ ਚੱਲ ਕਢਾਏ ਚੱਲਦੇ ਆ। ਤਾਂ ਭਲੀ ਚੰਗੀ ਹੈ, ਠੀਕ ਹੈ, ਰੋਟੀ ਖਾ ਲੈਂਦੀ ਜਦੋਂ ਫੇਰ ਕਹਿੰਦੀ ਆ ਮੇਰੇ ਹੱਥ 'ਚ ਫਸਦਾ ਕੁਝ। ਹਾਂ, ਤੂੰ ਕੌਣ ਆ?
ਜਵਨ
ਆ ਗਲ 'ਚ ਫਸ ਗਿਆ ਤੇਰੇ ਵੀ, ਤੇਰੇ ਵੀ ਤੇਰੀ ਵੀ ਡਾਕਟਰ ਕਰਾਵਾਂ ਤੇਰੀ।
ਪਾਪਾ ਦੇਖ।
Pronto soccorso ਐਮਰਜੈਂਸੀ ਇੱਧਰ ਨੂੰ ਆ। ਨਹੀਂ ਨਹੀਂ, ਬੱਚਿਆਂ ਵਾਲਾ ਵੀ ਸੇਮ ਹੈ, ਸਾਰੇ ਇਕੱਠੇ ਹੀ ਆ ਹੁਣ। ਉੱਥੇ ਜਾ ਕੇ ਅੰਦਰ ਜਾ ਕੇ ਡਿਵਾਈਡ ਕਰਨਾ ਉਹਨਾਂ ਨੇ ਫਿਰ। ਇੱਥੋਂ ਸਾਰੇ ਸੇਮ ਹੀ ਤਕਰੀਬਨ ਮੈਨੂੰ ਲੱਗਦਾ। ਪਹਿਲਾਂ ਉਹ ਬਦਲ ਤਾਂ ਚੇਂਜ ਕਰਤਾ ਹੁਣ ਇਹਨਾਂ ਨੇ ਉਹ। ਅਸੀਂ ਜਦੋਂ ਪਹਿਲਾਂ ਆਏ ਤੇ ਸਾਰੀ ਰਾਤ ਬੈਠੇ ਰਹੇ ਇੱਥੇ। ਅਸੀਂ ਤਕਰੀਬਨ ਸਾਢੇ ਤਿੰਨ ਵਜੇ ਫ੍ਰੀ ਹੋਏ ਆ, ਸਾਢੇ ਦਸ ਦੇ ਬੈਠੇ ਉਦੋਂ। ਬੈਠੇ ਬੈਠੇ ਠੀਕ ਹੋ ਗਏ ਉਦੋਂ ਹੀ। ਰਸਮ ਇੱਥੇ ਮੁੱਕ ਜਾ, ਇੱਥੇ ਕਹਿੰਦੀ ਸੀ ਉਹ ਆ ਹੈਗੀ ਆ ਲਿਫਟ।
ਆਹੀ ਵੀ ਜਿਹੜੀ ਮਰਜ਼ੀ ਦੱਬ ਲਓ। ਆਪਾਂ ਨੇ ਛੇ ਨੰਬਰ ਤੇ ਜਾਣਾ। ਪਿੱਦਿਆ ਇੱਧਰ ਪਿੱਦਿਆ ਆ ਕੇ ਲਾਇਆ ਉਰੇ। ਅੱਛਾ, ਨੌਵੇਂ ਕਨੌਵੇਂ ਹੈ। ਕਉ ਰਸਮਦੀਪ ਬੱਲੇ ਛਾਇਆ ਪਿਆ ਮੇਰਾ ਪੁੱਤ ਹੈ। ਇਹਦਾ ਗਲ ਦੁਖਦਾ ਯਾਰ, ਇੱਥੋਂ ਆਹ ਚੀਜ਼ ਦੁਖਦੀ ਬਾਈ, ਆਹ ਚੀਜ਼। ਜੋ ਰੋਟੀ ਪਾਣੀ ਖਾ ਲੈਂਦੀ ਨਾ, ਕਹੀ ਜਾਂਦੀ ਮੈਨੂੰ ਵੋਮਿਟ ਆਉਣ ਲੱਗੀ, ਉਲਟੀ ਆਉਣ ਲੱਗੀ, ਐਂ ਕਹੀ ਜਾਂਦੀ ਹੈ। ਹੁਣ ਇੱਥੇ ਆ ਕੇ ਉੱਪਰ ਬੈਠੇ ਆ, ਦੇਖੋ ਕਦੋਂ ਵਾਰੀ ਆਉਂਦੀ। ਲਓ ਜੀ, ਉਹਨਾਂ ਨੇ ਦੋ ਤਿੰਨ ਟੈਸਟ ਕਰੇ ਤੇ ਗਲ ਦੇ, ਸਾਰੇ ਨੈਗੇਟਿਵ ਆਏ ਆ ਉਹ। ਹੁਣ ਥੋੜ੍ਹੀ ਦਵਾਈ ਜੀ ਲਿਖਤੀ। ਕਿਹੜੀ ਦਵਾਈ ਲਿਖੀ ਆ? ਵਾਲੀ ਹੈ, ਨੂਰੋਫੋਨ ਦੇਣੀ ਹੈ ਤਿੰਨ ਦਿਨ ਤੇ ਇੱਕ ਦੋ ਸ਼ੀਸ਼ੀਆਂ ਜੀ ਗਲ ਵਾਸਤੇ। ਚਲੋ ਖੈਰ, ਕਿਆ ਦਿਖਾ ਦੇ।
ਚਾਰ
ਡਾਕਟਰ ਨੇ ਆ ਦਿੱਤਾ ਬਈ ਰਸਮ ਨੂੰ ਕਿ ਕੋਰੇਜੋ ਕੋਰਾਜੋ ਕੇ ਕੋਰ ਹੈ।
ਪੂਰਾ ਪੂਰਾ
ਡਾਕਟਰ ਨੇ ਦਿੱਤਾ ਪੁੱਤ ਗਿਫਟ ਇਹਨੂੰ ਵੀ ਬਹੁਤ ਵਧੀਆ ਹੈ।
ਪੂਰਾ
ਫੋਰਥ ਤੇ ਬੰਬੀਨਾ ਇਹ।
ਤਗਲਾ
ਮਾਰਕੀਟ 'ਚ ਖੜਿਆ, ਪਹਿਲਾਂ ਰਸਮ ਦੀ ਲੈਣੀ ਦਵਾਈ ਮੈਡੀਕਲ ਸਟੋਰ ਤੋਂ, ਫਿਰ ਜਾਣਾ ਅੰਦਰ, ਸ਼ਾਪਿੰਗ ਕਰਨੀ ਇਹਨੇ, ਹਨਾ?
ਪਾਪਾ ਝੂਟੇ ਲਊਗਾ। ਪਾਪਾ ਕਾਰਖਾਨਾ ਲਾਗੂਗਾ ਤੇ ਫਿਰ ਕੋ ਚੰਗਾ ਦੁੱਖ ਰਿਹਾ।
ਮੇਰੇ ਪੁੱਤ ਨੇ ਸ਼ਾਪਿੰਗ ਵੀ ਕਰਨੀ ਹੈ ਨਾ। ਦਵਾਈ ਮਿਲ ਗਈ ਹੈ ਰਸਮ ਦੀ। ਹੁਣ ਇਹਨਾਂ ਨੂੰ ਦੋ ਮਿੰਟ ਖਿਲਾ ਕੇ ਇੱਥੇ ਫਿਰ ਚੱਲਦੇ ਆ ਘਰ ਨੂੰ। ਲੜਨਾ ਨਹੀਂ ਹੈਗਾ ਪਹਿਲੀ ਗੱਲ। ਅੱਛਾ, ਆ ਪਾ ਇਹਦੇ ਵਿੱਚ, ਉੱਪਰ ਜਿਹਨੂੰ ਕਰਕੇ ਪਾਈ, ਪਾ ਦੇ। ਇੱਧਰ ਨੂੰ ਆ ਜਾ ਰਸਮ। ਓ ਮਾਰਕੀਟ 'ਚ ਇੱਕ ਵਾਰ ਆ ਜਾਓ, ਪੰਜ ਦਸ ਹਜ਼ਾਰ ਤੋਂ ਪੱਕੇ ਲਵਾਉਂਦੇ ਹੀ ਲਵਾਉਂਦੇ ਆ ਇਹ। ਪਹਿਲਾਂ ਦਵਾਈ ਪਰ ਲੱਗੇ ਵੀਹ ਹਜ਼ਾਰ, ਹੁਣ ਆ ਪੰਜ ਹਜ਼ਾਰ ਝੂਟਿਆਂ ਪਰ ਲੱਗੇ ਆ। ਪੱਚੀ ਹਜ਼ਾਰ ਚ ਪੈ ਗਏ ਇਹ ਮੈਨੂੰ। ਹਾਂਜੀ, ਕਿੱਦਾਂ
ਬਸ ਝੂਟੇ ਲੈ ਸਕਦਾ, ਝੂਟੇ ਲੈ ਸਕਦਾ, ਬਸ ਬਸ ਝੂਟੇ ਲੈ ਸਕਦਾ।
ਹੈ? ਕਿਆ ਝੂਟੇ ਲੈ ਲਈ?
ਯੇ ਤਵੜੀ
ਇਹ ਬਾਂਦਰ ਆ ਤੂੰ, ਪੱਕਾ ਬਾਂਦਰ ਆ ਤੂੰ। ਹਾਂ, ਹੁਣ ਤੇ ਢਿੱਡ ਦੁਖਣ ਲੱਗ ਗਿਆ। ਇਹਦਾ ਗੱਲ ਠੀਕ ਹੋਇਆ, ਢਿੱਡ ਦੁਖਣ ਲੱਗ ਗਿਆ। ਇਹ ਕੁੜੀ ਨੇ ਕਣਤਾਇਆ ਪਿਆ ਸਾਨੂੰ, ਇਹ ਲੋਟ ਹੀ ਨਹੀਂ ਆਉਂਦੀ ਕਿਧਰ ਨੂੰ। ਹਾਂ,
ਇਧਰੋਂ ਦੁਆ ਦੋ।
ਓਕੇ, ਇਹ ਉਹ ਆ ਗਿਆ ਜਵਾਕ ਬਾਈ। ਥਕਾ ਦਿੰਦੇ ਆ ਅਸੀਂ। ਕਿਹੜੇ ਟਾਈਮਾਂ ਦੇ ਨਿਕਲੇ ਆ? ਚਾਰ ਵਜੇ ਛੁੱਟੀ ਹੋਈ ਹੋਈ ਆ, ਚਾਰ ਵਜੇ ਦੇ ਇਹਨਾਂ ਦੇ ਪਿੱਛੇ ਫਿਰ ਰਹੇ ਆ। ਤਕਰੀਬਨ ਪੌਣੇ ਨੌ, ਸਾਢੇ ਅੱਠ, ਪੌਣੇ ਨੌ ਦਾ ਟਾਈਮ ਹੋ ਗਿਆ ਸ਼ਾਮ ਦਾ। ਆ ਜਾ ਹੁਣ। ਆ ਦੇਖੋ, ਹੈਂ, ਉਹ ਝੂਟੇ ਦਵਾਏ ਤਾਂ ਹੈ ਤੈਨੂੰ ਹੁਣ।
ਦੀਦੀ ਨੇ ਝੂਟੇ
ਦੀਦੀ ਨਾਲ ਝੂਟੇ ਲੈਣੇ ਤੇ ਹੁਣ ਦੀਦੀ ਨੇ ਨਹੀਂ ਲੈਣਾ, ਉਹ ਠੀਕ ਨਹੀਂ ਹੈਗੀ ਪੁੱਤ। ਆ ਕੁਛ ਹੁੰਦਾ ਯਾਰ। ਆ ਜਾ, ਆ ਜਾ, ਹੁਣ ਚੱਲੀਏ। ਛੱਡ ਜੋ ਮਨਾ ਉਧਰ ਨੂੰ ਜਾ ਕੇ ਪੁੱਤ। ਓਰੇ ਮਮਾ ਮਮਾ ਬਸਾ ਉਹ ਲੈ ਕਾਹ ਰੋਈ ਜਾਂਦਾ ਹੁਣ ਤੂੰ?
ਤੂੰ
ਸਾਈਕਲ ਚਲਾਉਣੀ।
ਸਾਈਕਲ ਚਲਾਉਣੀ ਰਾਤ ਨੂੰ ਹੁਣ ਤਾਂ? ਆ ਜਾ ਬੁੱਝ, ਚੱਲੀਏ ਘਰ ਨੂੰ ਹੁਣ।
ਥੋੜਾ।
ਆ ਜਾ, ਆ ਜਾ, ਅੰਦਰ ਚੱਲੀਏ ਹੁਣ, ਆ ਜਾ। ਹੁਣ ਕਾਰਟੂਨ ਲੱਗੇ ਵੇ ਨਾ, ਹੁਣ ਇਹਨਾਂ ਦਾ ਕੁਝ ਨਹੀਂ ਦਿਖਦਾ। ਜਦੋਂ ਕਾਰਟੂਨ ਬੰਦ ਹੋ ਗਏ, ਫਿਰ ਇਹਨਾਂ ਨੂੰ ਦਿਖਣ ਲੱਗ ਜਾਣਾ ਕੋਈ ਨਾ ਕੋਈ। ਆਹ ਬਦਮਾਸ਼, ਆਹ ਬਦਮਾਸ਼, ਆਹ ਬਦਮਾਸ਼ ਆ ਇਹ। ਸਾਹਮਣੇ ਬਾਈ ਕਿਤੇ ਅੱਗ ਲੱਗ ਗਈ। ਫਾਇਰ ਬ੍ਰਿਗੇਡ ਤੇ ਗੱਡੀਆਂ ਬਹੁਤ ਲੰਘੀਆਂ, ਸੱਤ ਅੱਠ ਲੰਘੀਆਂ ਇਕੱਠੀਆਂ ਹੀ। ਹੁਣ ਮਾੜੀ ਕੰਟਰੋਲ 'ਚ ਹੋਈ ਆ। ਹੁਣ ਤਾਂ ਘਟ ਗਿਆ ਧੂੰਆਂ, ਪਹਿਲਾਂ ਜ਼ਿਆਦਾ ਸੀ ਹਨਾ। ਲੋ ਜੀ, ਮੂੰਗੀ ਮਸਰੀ ਚੱਲੂਗੀ ਅੱਜ। ਮਹਾਰਾਜ ਸੱਚਾ ਪਾਤਸ਼ਾਹ। ਲੋ ਜੀ, ਮੱਖਣੀ ਵੀ ਦਿਖਾ ਦਿਓ ਫਿਰ।
ਚਟਣੀ ਵੀ ਆ।
ਹਾਂ, ਹਾਏ ਮੇਰਾ ਮੱਟ ਬਿਮਾਰ ਹੋ ਗਿਆ ਬਾਈ। ਤੂੰ ਬਾਈ ਹੈਲੋ, ਆ ਡੈਪਰ ਚੱਕਣ ਵਾਲੇ ਆਪਣਾ ਰੱਖ ਕੇ ਉਧਰ। ਦਹੀਂ ਨੂੰ ਚਿੰਬੜਿਆ ਵਾ ਹੁਣ ਰਾਤ ਨੂੰ। ਜੋਗਟ ਖਾਣਾ, ਜੋਗਟ ਕਹਿੰਦਾ।
ਮੈਂ ਪਹਿਲਾਂ ਹਲੇ ਖੋਤਾ, ਉਹ ਮੈਂ ਕੱਲ੍ਹ ਨੂੰ ਖਾਣਾ ਹੈ।
ਕੱਲ੍ਹ ਖਾਣਾ ਉਹ? ਓਕੇ, ਮੈਂ ਰਾਤ ਨੂੰ ਉੱਠ ਕੇ ਖਾ ਲੈਣਾ ਉਹ। ਹੈਂ Rasam, ਬੈਗ ਤੇਰਾ ਉੱਧਰ ਰੱਖ ਦਵਾਂ? ਚੱਲ ਸੌਂ ਜਾ ਫਿਰ, ਸੌਂ ਜਾ ਪੁੱਤ। ਹੋ ਹੋ ਲੋ ਵੀ, ਅੱਜ ਤਾਂ ਥੱਕ ਗਏ ਯਾਰ। ਜਿਉਂ ਪੰਜ ਵਜੇ ਤੋਂ ਉੱਠਿਆ, ਇੱਕ ਮਿੰਟ ਨਹੀਂ ਬੈਠੇ ਅੱਜ। ਤੇ ਹੁਣ ਰੋਟੀ ਪਾਣੀ ਖਾਧਾ ਤੇ ਦਸ ਮਿੰਟ ਟੀਵੀ ਦੇਖਿਆ।
ਤੇ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ ਟੱਪ ਤੇ ਨਾ ਟੰਨੀ ਦਾ ਦੋ ਪੰਦਾ ਦੋ ਨੀਂਗਲਾ ਤੇ ਬਾਏ ਸੀ।
ਉਹ ਲੈ ਵੀ। ਬਾਕੀ ਅੱਜ ਦਾ ਵਲੌਗ ਇੰਨਾ ਕੁ ਸੀ। ਓਕੇ ਜੀ, ਬਾਏ ਬਾਏ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਬਾਈ।
ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, bye, ਸਤਿ ਸ਼੍ਰੀ ਅਕਾਲ।
Okay bye.